ਪੰਜਾਬ ਦੇ ਵਿੱਚ ਜਿਹੜਾ ਹੈਗਾ ਪਰਾਲੀ ਨੂੰ ਅੱਗ ਲਗਾਉਣ ਦੇ ਮਾਮਲੇ ਜਿਹੜੇ ਹੈਗੇ ਆ ਲਗਾਤਾਰ ਵੱਧਦੇ ਜਾ ਰਹੇ ਨੇ। ਅੱਜ ਵੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਾਫੀ ਜਿਹੜੇ ਹੈਗੇ ਆ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ, ਜੇ- ਜੇਕਰ ਕੋਈ ਕਿਸਾਨ ਅੱਗ ਲਗਾਉਂਦਾ ਤਾਂ ਉਹਦਾ ਸਾਥ ਵੀ ਦਿੰਦੀਆਂ ਨੇ ਤੇ ਕਈ ਜਗ੍ਹਾ ਜਿਹੜਾ ਹੈਗਾ ਵਾ ਅਫਸਰਾਂ ਦੇ ਨਾਲ ਵੀ ਅਹ, ਬਹਿਸਬਾਜ਼ੀ ਵੀ ਦੇਖਣ ਨੂੰ ਮਿਲਦੀ ਹੈਗੀ ਆ। ਅੱਜ ਐਸਡੀਐਮ ਸਾਹਿਬ ਨਕੋਦਰ ਜਿਹੜੇ ਲਾਲ ਵਿਸ਼ਵਾਸ ਬੈਂਸ ਜੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਨਕੋਦਰ ਦੇ ਹਾਲਾਤ ਕੀ ਨੇ ਤੇ ਕਿੰਨੇ ਕੇਸ ਜਿਹੜੇ ਨੇ ਪਰਾਲੀ ਸਾ- ਅਹ ਨੂੰ ਅੱਗ ਲਗਾਉਣ ਦੇ ਸਾਹਮਣੇ ਆਏ ਨੇ।
ਇਹ ਸਾਡੇ ਨਕੋਦਰ ਸਬ ਡਿਵੀਜ਼ਨ ਦੇ ਵਿੱਚ ਮਹਿਤਪੁਰ ਸਬ ਤਹਿਸੀਲ ਔਰ ਨਕੋਦਰ ਤਹਿਸੀਲ ਦੋਵਾਂ ਨੂੰ ਮਿਲਾ ਕੇ ਸਤਾਰਾਂ ਕੇਸਿਸ ਜਿਹੜੇ ਹੈਗੇ ਆ ਸਾਡੇ ਧਿਆਨ ਦੇ ਵਿੱਚ ਆਏ ਹੈਗੇ ਨੇ। ਉਹਦੇ ਵਿੱਚੋਂ ਸੋਲਾਂ ਕੇਸਿਸ ਜਿਹੜੇ ਸੀਗੇ ਉਹ ਸੈਟੇਲਾਈਟ ਨੇ ਪੁਆਇੰਟ ਆਊਟ ਕੀਤੇ ਸੀ। ਸੋਲਾਂ ਦੇ ਵਿੱਚੋਂ ਜਦੋਂ ਅਸੀਂ ਮੁਆਇਨਾ ਕੀਤਾ ਤੇ ਉਹਦੇ ਵਿੱਚੋਂ ਤੇਰਾਂ ਕੇਸਿਸ ਜਿਹੜੇ ਸੀ ਉਹ ਪਾਏ ਗਏ। ਤਿੰਨ ਕੇਸਿਸ ਜਿਹੜੇ ਸੀਗੇ ਉਹ ਮਤਲਬ ਜਿੱਦਾਂ ਨਾਲ ਦੇ ਇਲਾਕੇ ਦੇ ਵਿੱਚ ਕੋਈ ਅੱਗ ਲੱਗੀ ਹੋਈ ਹੈਗੀ ਹੈ ਜਾਂ ਉਹਦੇ ਜਿਹੜੇ ਸੀਗੇ ਸਿੰਪਟਮਸ ਜਿਹੜੇ ਸੀਗੇ ਉਹ ਉਸ ਕਰਕੇ ਉਜਾਗਰ ਹੋਏ ਸੀਗੇ। ਅਤੇ ਇੱਕ ਕੇਸ ਜਿਹੜਾ ਹੈਗਾ ਉਹ ਸਾਡੇ ਸੀ ਪੀ ਸੀ ਬੀ ਤੋਂ ਇੱਕ ਸਾਇੰਟਿਸਟ ਆਏ ਸੀ, ਉਹਨਾਂ ਦੇ ਨਾਲ ਮੈਂ ਇੱਕ ਜੁਆਇੰਟ ਮੌਕਾ ਕਰ ਰਿਹਾ ਸੀਗਾ ਅਤੇ ਸਾਨੂੰ ਫੀਲਡ ਦੇ ਵਿੱਚ ਅੱਗ ਲੱਗੀ ਹੋਈ ਨਜ਼ਰ ਆਈ ਸੀ ਅਤੇ ਟੋਟਲ ਸਤਾਰਾਂ ਕੇਸਿਸ ਦੇ ਵਿੱਚੋਂ ਚੌਦਾਂ ਕੇਸਿਸ ਜਿਹੜੇ ਐਕਟਿਵ ਪਾਏ ਗਏ ਹੈਗੇ ਨੇ।
ਤੇ ਸਰ, ਕਈ ਵਾਰੀ ਜਦੋਂ ਤੁਸੀਂ ਅੱਗ ਬੁਝਾਉਣ ਜਾਂਦੇ ਹੈਗੇ ਆ ਖੇਤਾਂ ਦੇ ਵਿੱਚ, ਤੁਹਾਨੂੰ ਪਤਾ ਲੱਗਦਾ ਹੈਗਾ ਵਾ ਤੇ ਕਈ ਵਾਰ ਤੁਹਾਡੇ ਨਾਲ ਬਹਿਸਬਾਜ਼ੀ ਵੀ ਦੇਖਣ ਨੂੰ ਮਿਲਦੀ ਹੈਗੀ ਆ ਕਈ ਕਿਸਾਨ ਜਥੇਬੰਦੀਆਂ ਵੱਲੋਂ, ਕਿਸ ਤਰ੍ਹਾਂ ਦੇਖਦੇ ਆ?
ਹਾਂਜੀ, ਉਹ ਵੈਸੇ ਤਾਂ ਮੈਂ ਤੁਹਾਡੇ ਧਿਆਨ 'ਚ ਲੈ ਕੇ ਆਉਣਾ ਚਾਹੂੰਗਾ ਕਿ ਬਹੁਤ ਸਾਰੇ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹਨਾਂ ਨੇ ਬਹੁਤ ਹੀ ਰਿਸਪੋਂਸੀਬਲ ਐਟੀਟਿਊਡ ਦਿਖਾਉਂਦੇ ਹੋਏ ਜਿਹੜਾ ਹੈਗਾ ਕਿਸਾਨਾਂ ਦੇ ਦਰਮਿਆਨ ਵੀ ਇਹ ਮੈਸੇਜ ਪੁਸ਼ ਕੀਤਾ ਹੈਗਾ ਕਿ ਅਸੀਂ ਪਰਾਲੀ ਤੋਂ ਜਿਹੜਾ ਹੈਗਾ ਪਰਾਲੀ ਜਲਾਉਣ ਤੋਂ ਜਿਹੜਾ ਪਰਹੇਜ਼ ਕੀਤਾ ਜਾਵੇ, ਕਿਉਂਕਿ ਇਸ ਦੇ ਨਾਲ ਨਾ ਸਿਰਫ ਪਰਿਆਵਰਨ ਦਾ ਨਾਸ਼ ਹੁੰਦਾ, ਬਹੁਤ ਸਾਰੇ ਜੀਵ ਜੰਤੂਆਂ ਦਾ ਜਿਹੜੀ ਜਾਨ ਹੈਗੀ ਉਹ ਬਚਾਈ ਜਾ ਸਕਦੀ ਹੈਗੀ ਹੈ। ਇਹ ਮਨੁੱਖੀ ਜਾਨਾਂ ਵੀ ਜਿਹੜੀ ਹੈਗੀਆਂ ਕੁਛ ਗਈਆਂ ਹੈਗੀਆਂ ਨੇ, ਤੁਸੀਂ ਦੇਖਿਆ ਹੋਣਾ ਅਖਬਾਰਾਂ 'ਚ ਪੜ੍ਹਿਆ ਹੋਣਾ। ਅਸੀਂ ਉਹ ਤੋਂ ਵੀ ਗੁਰੇਜ਼ ਕਰੀਏ। ਔਰ ਇਹਦਾ ਫਰਕ ਵੀ ਆਇਆ ਹੈਗਾ ਹੈ, ਮਤਲਬ ਪਿਛਲੇ ਸਾਲ ਦੇ ਨਾਲੋਂ ਜਿਹੜਾ ਹੈਗਾ ਇਸ ਵਾਰੀ ਪੰਜਾਬ ਦੇ ਵਿੱਚ ਬਹੁਤ ਘੱਟ ਅੱਗਾਂ ਲੱਗੀਆਂ ਹੈਗੀਆਂ ਨੇ ਔਰ ਇਹ ਟਰੈਂਡ ਆਪਾਂ ਨੂੰ ਸਾਲ ਦਰ ਸਾਲ ਨਜ਼ਰ ਵੀ ਆ ਰਿਹਾ ਹੈਗਾ। ਲੇਕਿਨ ਉਸ ਦੇ ਬਾਵਜੂਦ ਕੁਝ ਇੱਦਾਂ ਦੇ ਵਿਅਕਤੀ ਹੁੰਦੇ ਹੈਗੇ ਨੇ, ਉਹ ਜਿਹੜੇ ਹੈਗੇ ਆ ਆ ਕੇ ਸਾਡੇ ਨਾਲ ਕਈ ਵਾਰੀ ਬਹਿਸਬਾਜ਼ੀ ਕਰਦੇ ਹੈਗੇ ਨੇ, ਪਰ ਮੋਟੇ ਮੋਟੇ ਤੌਰ 'ਤੇ ਦੇਖਿਆ ਜਾਵੇ ਤਾਂ ਇਸ ਵੇਲੇ ਸਾਨੂੰ ਕਿਸਾਨ ਜਥੇਬੰਦੀਆਂ ਦਾ ਇਸ ਵਿਸ਼ੇ ਉੱਤੇ ਸਹਿਯੋਗ ਹੈਗਾ। ਔਰ ਜੇਕਰ ਕੋਈ ਸਾਡੇ ਨਾਲ ਬਹਿਸਦਾ ਵੀ ਹੈਗਾ, ਉਹਦਾ ਉਹ ਸਿਰਫ ਬਹਿਸ ਸਕਦਾ ਹੈਗਾ, ਜਿਹੜੀ ਅਸੀਂ ਕਾਰਵਾਈ ਅਮਲ 'ਚ ਲੈ ਕੇ ਆਉਣੀ ਹੈਗੀ ਹੈ ਉਹਦੇ ਉੱਤੇ ਉਹਨਾਂ ਦੇ ਬਹਿਸਣ ਦੇ ਨਾਲ ਕੋਈ ਕੋਈ ਵੀ ਜਿਹੜਾ ਅਸਰ ਨਹੀਂ ਪਏਗਾ।
ਸਰ, ਇੰਨੇ ਕੈਂਪ ਲਗਾਏ ਜਾਂਦੇ ਨੇ, ਸਰਕਾਰ ਵੱਲੋਂ ਅਵੇਅਰ ਵੀ ਕੀਤਾ ਜਾਂਦਾ ਹੈਗਾ ਜਗ੍ਹਾ ਜਗ੍ਹਾ ਕੈਂਪ ਲਗਾ ਕੇ ਕਿ ਪਰਾਲੀ ਨੂੰ ਅੱਗ ਨਾ ਲਗਾਓ, ਇਹਦੇ ਨਾਲ ਜਿਹੜਾ ਵਾਤਾਵਰਨ ਦੂਸ਼ਿਤ ਹੁੰਦਾ ਹੈਗਾ ਵਾ, ਬਿਮਾਰੀਆਂ ਫੈਲਦੀਆਂ ਗਾ, ਪਰ ਫਿਰ ਵੀ ਜਿਹੜੇ ਕਈ ਕਿਸਾਨ ਜਿਹੜੇ ਨੇ ਅੱਜ ਵੀ ਜਿਹੜਾ ਹੈਗਾ ਪਰਾਲੀ ਨੂੰ ਅੱਗ ਲਗਾ ਰਹੇ ਨੇ, ਕਿਸ ਤਰ੍ਹਾਂ ਦੇਖਦੇ?
ਬਹੁਤ ਹੀ ਦੁਰਭਾਗਿਆਪੂਰਨ ਹੈਗਾ ਜੀ। ਦੇਖੋ, ਅਵੇਅਰਨੈਸ ਕੈਂਪ ਦਾ ਮਕਸਦ ਹੁੰਦਾ ਕਿ ਅਸੀਂ ਸਾਰਿਆਂ ਨੂੰ ਇਸ ਗੱਲ ਲਈ ਜਾਗਰੂਕ ਕਰੀਏ ਵੀ ਜਿਹੜਾ ਇਹ ਕੰਮ ਕੀਤਾ ਜਾ ਰਿਹਾ ਹੈਗਾ ਉਸਦੇ ਕਿੰਨੇ ਜਿਹੜੇ ਪ੍ਰਤੀਕੂਲ ਪ੍ਰਭਾਵ ਜਿਹੜੇ ਹੈਗੇ ਆ ਉਹ ਸਾਡੇ ਵਾਤਾਵਰਨ ਦੇ ਉੱਤੇ ਹੈਗੇ ਆ ਔਰ ਸਾਡੇ ਜਿਹੜੇ ਨਾਗਰਿਕ ਹੈਗੇ ਨੇ ਜਾਂ ਜੀਵ ਜੰਤੂ ਹੈਗੇ, ਉਹਨਾਂ ਦੀ ਸਿਹਤ ਦੇ ਉੱਤੇ ਹੈਗੇ ਨੇ। ਮੇਰੇ ਖਿਆਲ ਦੇ ਨਾਲ ਜਾਗਰੂਕਤਾ ਤਾਂ ਆਲਰੇਡੀ ਜਿਹੜੀ ਹੈਗੀ ਆ ਹੁਣ ਤੱਕ ਸਾਰਿਆਂ ਤੱਕ ਪਹੁੰਚ ਚੁੱਕੀ ਹੈਗੀ ਹੈ, ਲੇਕਿਨ ਫਿਰ ਵੀ ਕੁਝ ਲੋਕ ਹੁੰਦੇ ਹੈਗੇ ਨੇ, ਉਹ ਸਿਰਫ ਆਪਣੇ ਸਵਾਰਥ ਕਰਕੇ ਜਾਂ ਥੋੜ੍ਹੀ ਜਿਹੀ ਮਿਹਨਤ ਤੋਂ ਬਚਣ ਕਰਕੇ ਜਿਹੜਾ ਹੈਗਾ ਵਾ ਪਰਾਲੀ ਨੂੰ ਅੱਗ ਲਾ ਦਿੰਦੇ ਹੈਗੇ ਨੇ, ਜਿਹੜਾ ਕਿ ਮੈਂ ਦੇਖਦਾ ਹੈਗਾ ਕਿ ਬਹੁਤ ਹੀ ਗੈਰ ਜ਼ਿੰਮੇਵਾਰਾਨਾ ਔਰ ਬਹੁਤ ਹੀ ਦੁਖਦਾਇਕ ਜਿਹੜਾ ਹੈਗਾ ਵਾ ਇੱਕ ਅਪਰੋਚ ਹੈਗੀ ਹੈ ਪਰਾਲੀ ਨੂੰ।
ਕਈ ਕਿਸਾਨ ਜਿਹੜੇ ਹੈਗੇ ਆ, ਉਹ ਕਹਿੰਦੇ ਅਸੀਂ ਪਰਾਲੀ ਨੂੰ ਅੱਗ ਨਾ ਲਗਾਈਏ ਤਾਂ ਅਸੀਂ ਕੀ ਕਰੀਏ?
ਨਹੀਂ ਨਹੀਂ, ਇਹ ਦੇਖੋ, ਮੈਂ ਬੋਲੂੰਗਾ, ਇਹ ਤਾਂ ਸਿਰਫ ਹੁੰਦਾ ਨਾ ਜਦੋਂ ਆਪਾਂ ਕੋਈ ਕੰਮ ਨਹੀਂ ਕਰਨਾ ਹੁੰਦਾ ਹੈਗਾ ਤੇ ਫਿਰ ਆਪਾਂ ਇਸ ਤਰੀਕੇ ਦੀ ਬਿਆਨਬਾਜ਼ੀ ਕਰ ਦਿੰਦੇ ਹੈਗੇ ਆ। ਮੈਂ ਉਹਨਾਂ ਨੂੰ ਕਹੂੰਗਾ ਵੀ ਜਿਹੜੇ ਵੀ ਇੱਦਾਂ ਦੇ ਵਿਅਕਤੀ ਹੈਗੇ ਨੇ, ਉਹ ਜਿਹੜੇ ਹੈਗੇ ਨੇ ਉਹ ਕੀ ਕਹਿੰਦੇ ਹੈਗੇ ਆ, ਬਾਕੀ ਆਪਣੇ ਉਹਨਾਂ ਸਾਥੀਆਂ ਦੇ ਨਾਲ ਵੱਲ ਇਸ਼ਾਰਾ, ਉਹਨਾਂ ਵੱਲ ਉਹਨਾਂ ਤੋਂ ਸੇਧ ਲੈਣ ਜਿਹੜੇ ਪਰਾਲੀ ਦੀ ਮੈਨੇਜਮੈਂਟ ਕਰਦੇ ਹੈਗੇ ਨੇ, ਅਤੇ ਜਦੋਂ ਪਰਾਲੀ ਦੀ ਮੈਨੇਜਮੈਂਟ ਬਾਕੀ ਕਰ ਸਕਦੇ ਆ, ਮੇਰੇ ਖਿਆਲ ਹਰ ਕੋਈ ਕਰ ਸਕਦਾ ਹੈਗਾ।
ਜਿਹੜੇ ਕਿਸਾਨ ਹਜੇ ਵੀ ਪਰਾਲੀ ਨੂੰ ਅੱਗ ਲਗਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋ?
ਮੈਂ ਇਹੀ ਕਹਿਣਾ, ਮੇਰੀ ਪਹਿਲਾਂ ਤਾਂ ਉਹਨਾਂ ਨੂੰ ਇਹੀ ਬੇਨਤੀ ਹੈਗੀ ਆ ਕਿ ਕਿਰਪਾ ਕਰਕੇ ਇਸ ਤਰੀਕੇ ਦੇ ਜਿਹੜਾ ਅਪਰੋਚ ਹੈਗੀ ਆ ਉਸ ਤੋਂ ਜਿਹੜਾ ਹੈਗਾ ਵਾ ਬਚਾਅ ਕੀਤਾ ਜਾ ਸਕੇ, ਔਰ ਜੇਕਰ ਫਿਰ ਵੀ ਕੋਈ ਜਿਹੜਾ ਕਿਸਾਨ ਹੈਗਾ ਜਿਹੜਾ ਸਾਡੀ ਬੇਨਤੀ ਕਹਿ ਲਓ ਜਾਂ ਸਾਡੇ ਮੈਸੇਜ ਕਹਿ ਲਓ ਜਾਂ ਸਾਡੀ ਜਿਹੜੀ ਵਾਰਨਿੰਗ ਕਹਿ ਲਓ ਉਸ ਨੂੰ ਨਹੀਂ ਮੰਨਦਾ ਹੈਗਾ, ਤੇ ਫਿਰ ਸਾਡੇ ਕੋਲ ਉਸ ਦੇ ਖਿਲਾਫ ਜਿਹੜਾ ਹੈਗਾ ਕਾਨੂੰਨੀ ਕਾਰਵਾਈ ਕਰਨ ਤੋਂ ਇਲਾਵਾ ਹੋਰ ਕੋਈ ਜਿਹੜਾ ਹੈਗਾ ਚਾਰਾ, ਸਾਡੇ ਕੋਲ ਕੋਈ ਹੋਰ ਆਪਸ਼ਨ ਨਹੀਂ ਹੈਗਾ।
ਪਰਾਲੀ ਨੂੰ ਅੱਗ ਲਗਾਉਣ ਵਾਸਤੇ ਜਿਹੜੀਆਂ ਹੈਗੀਆਂ ਕਿੰਨੀਆਂ ਟੀਮਾਂ ਲਗਾਈਆਂ ਗਈਆਂ?
ਸਾਡੀਆਂ ਜੀ ਹਰ ਪਿੰਡ ਦੇ ਵਿੱਚ ਇੱਕ ਨੋਡਲ ਆਫਿਸਰ ਹੈਗਾ ਜਿਹੜਾ ਉਸ ਪਿੰਡ ਦੇ ਵਿੱਚ ਨਜ਼ਰ ਰੱਖਦਾ ਹੈਗਾ ਕਿ ਖੇਤ ਦੇ ਵਿੱਚ ਕਿਤੇ ਵੀ ਜਿਹੜੀ ਹੈਗੀ ਅੱਗ ਨਾ ਲਗਾਈ ਜਾਵੇ, ਔਰ ਇਹਨਾਂ ਜਿਹੜੇ ਨੋਡਲ ਆਫਿਸਰਸ ਹੈਗੇ ਨੇ, ਦਸ ਦਸ ਬਾਰਾਂ ਬਾਰਾਂ ਦੇ ਗਰੁੱਪ ਦੇ ਉੱਪਰ ਇੱਕ ਕਲਸਟਰ ਆਫਿਸਰ ਲਗਾਇਆ ਜਿਹੜਾ ਕਿ ਸਾਰੇ ਉਹਨੂੰ ਮੈਨੇਜ ਕਰਦੇ ਹੈਗੇ ਨੇ, ਔਰ ਉਹਨਾਂ ਦੇ ਰਾਹੀਂ ਜਿਹੜਾ ਹੈਗਾ ਵਾ ਨੋਡਲ ਆਫਿਸਰਸ ਔਰ ਕਲਸਟਰ ਆਫਿਸਰਸ ਰਾਹੀਂ ਜਿਹੜਾ ਹੈਗਾ ਅਸੀਂ ਪਰਾਲੀ ਦੀ ਜਿਹੜੀ ਸਾਂਭ ਸੰਭਾਲ ਹੈਗੀ ਹੈ ਔਰ ਉਹਨੂੰ ਅੱਗ ਲਾਉਣ ਤੋਂ ਜਿਹੜਾ ਬਚਾਅ ਦਾ ਜਿਹੜਾ ਸਾਡੀ ਮੁਹਿੰਮ ਹੈਗੀ ਆ ਉਹਨੂੰ ਐਗਜ਼ੀਕਿਊਟ ਕਰਦੇ ਹੈਗੇ ਆ। ਸਾਡੇ ਨਾਲ ਜਿਹੜੇ ਹੈਗੇ ਆ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਵਾ ਉਹ ਵੀ ਐਕਟਿਵਲੀ ਪਾਰਟੀਸਪੇਟ ਕਰਦਾ ਹੈਗਾ। ਈਵਨ ਸਾਡੇ ਜਿਹੜੇ ਈ ਓ ਆਫਿਸ ਹੈਗੇ ਆ, ਉਹ ਕਿਤੇ ਸਾਨੂੰ ਨਜ਼ਰ ਆਉਂਦਾ ਹੈਗਾ ਕਿ ਕੋਈ ਪਰਾਲੀ ਨੂੰ ਅੱਗ ਲੱਗੀ ਹੋਈ ਪਾਈ ਜਾਂਦੀ ਹੈਗੀ ਆ, ਅਤੇ ਇਮੀਡੀਏਟਲੀ ਅਸੀਂ ਉਹਨਾਂ ਤੋਂ ਫਾਇਰ ਬ੍ਰਿਗੇਡਸ ਜਿਹੜੀਆਂ ਹੈਗੀਆਂ ਉਹ ਰਿਕਾਲ ਕਰਦੇ ਹੈਗੇ ਆ। ਅਤੇ ਕਹਿਣ ਦਾ ਭਾਵ ਇਹ ਹੈਗਾ ਕਿ ਸਰਕਾਰੀ ਤੰਤਰ ਦੇ ਵਿੱਚ ਅਸੀਂ ਵੱਖ ਵੱਖ ਜਿਹੜੇ ਡਿਪਾਰਟਮੈਂਟਸ ਹੈਗੇ ਆ ਔਰ ਵੱਖ ਵੱਖ ਆਫਿਸਰਸ ਹੈਗੇ ਆ, ਉਹਨਾਂ ਨੂੰ ਰੋਪ ਇਨ ਕੀਤਾ ਹੋਇਆ ਹੈਗਾ, ਅਤੇ ਸਾਡੀ ਪੂਰਾ ਪ੍ਰਿਆਸ ਹੈਗਾ ਕਿ ਅਸੀਂ ਜਿਹੜੇ ਪਰਾਲੀ ਦੇ ਅੱਗ ਲੱਗਣ ਦੇ ਕੇਸਿਸ ਹੈਗੇ ਉਹਨਾਂ ਨੂੰ ਘੱਟ ਤੋਂ ਘੱਟ ਜਿਹੜਾ ਹੈਗਾ ਵਾ ਘੱਟ ਗਿਣਤੀ ਤੱਕ ਜਿਹੜਾ ਹੈਗਾ ਪੁੱਲ ਡਾਊਨ ਕਰ ਸਕੀਏ।
ਕੀ ਅਪੀਲ ਹੈ ਲਾਸਟ ਦੇ ਵਿੱਚ ਕਿਸਾਨਾਂ ਨੂੰ?
ਅਪੀਲ ਉਹੀ ਹੈਗੀ ਹੈ ਜੀ ਕਿ ਕਿਰਪਾ ਕਰਕੇ ਥੋੜ੍ਹੇ ਜਿਹੇ ਐਫਰਟ ਤੋਂ ਬਚਦੇ ਹੋਏ ਆਪਾਂ ਜਿਹੜੇ ਕਿਸਾਨ ਹੈਗੇ ਆ, ਮੈਨੂੰ ਲੱਗਦਾ ਹੈਗਾ ਕਿ ਉਹਨਾਂ ਕੋਲ ਸਾਧਨ ਸਾਰੇ ਅਵੇਲੇਬਲ ਨੇ। ਜੇ ਕਿਸੇ ਕੋਲ ਸਾਧਨ ਨਹੀਂ ਹੈਗਾ ਤਾਂ ਮੇਰੇ ਕੋਲ ਆਉਣ, ਐਗਰੀਕਲਚਰ ਆਫਿਸਰ ਕੋਲ ਜਾਣ, ਅਸੀਂ ਸਾਧਨ ਮੁਹੱਈਆ ਕਰਾ ਦਾਂਗੇ ਜੀ, ਪਰ ਪਰਾਲੀ ਨੂੰ ਮੈਨੇਜ ਕਰਨ। ਔਰ ਜੇਕਰ ਇਸ ਦੇ ਬਾਵਜੂਦ ਵੀ ਜੇ ਕੋਈ ਮੈਨੇਜ ਨਹੀਂ ਕਰ ਪਾਉਂਦੇ ਹੈਗੇ ਆ, ਤਾਂ ਜਿਵੇਂ ਪਹਿਲਾਂ ਬੋਲਿਆ ਹੈਗਾ, ਫਿਰ ਜਿਹੜੀਆਂ ਸਾਡੀਆਂ ਜਿਹੜੀ ਕਾਨੂੰਨੀ ਕਾਰਵਾਈ ਹੈਗੀ ਹੈ, ਜਿਹਦੇ ਵਿੱਚ ਪਰਚਾ ਦਰਜ ਕਰਾਉਣਾ, ਜੁਰਮਾਨਾ ਲਗਾਉਣਾ, ਜਿਹੜਾ ਸਾਡਾ ਮਾਲ ਰਿਕਾਰਡ ਹੈ ਉਹਦੇ ਵਿੱਚ ਲਾਲ ਐਂਟਰੀ ਦੇ ਨਾਲ ਉਹ ਖਸਰੇ ਨੂੰ ਜਿਹੜਾ ਅੰਕਿਤ ਕਰਨਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਅਸੀਂ ਅਮਲ ਦੇ ਵਿੱਚ ਲੈ ਕੇ ਆਵਾਂਗੇ।
ਇਹ ਸਨ ਐਸਡੀਐਮ ਲਾਲ ਵਿਸ਼ਵਾਸ ਬੈਂਸ ਜੀ, ਜਿਨ੍ਹਾਂ ਵੱਲੋਂ ਇੱਕ ਚੇਤਾਵਨੀ ਵੀ ਦਿੱਤੀ ਗਈ ਹੈ, ਜੇਕਰ ਪਰਾਲੀ ਨੂੰ ਕਿਸਾਨ ਕੋਈ ਅੱਗ ਲਗਾਵੇਗਾ ਤਾਂ ਉਸ ਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਨਕੋਦਰ।